ਦੋਸਤੋ, ਇਸ ਸਮੇਂ ਦੀ ਬਹੁਤ ਹੀ ਦਰਦਨਾਕ ਖਬਰ ਸਾਹਮਣੇ ਆ ਰਹੀ ਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਵਿਅਕਤੀ ਕਰਜ਼ਾ ਲੈਣ ਦੇ ਕਾਰਨ ਆਤਮ ਹੱਤਿਆ ਕਰ ਲੈਂਦਾ ਹੈ ਅਤੇ ਆਪਣੇ ਪਰਿਵਾਰ ਨੂੰ ਛੱਡ ਜਾਂਦਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਡੇ ਨਾਲ ਜਾਣਕਾਰੀ ਦੇ ਅਨੁਸਾਰ ਸਾਂਝੀ ਕਰਦੇ ਹਾਂ ਗੱਲ। ਅੱਜ ਜੋ ਇਹ ਘਟਨਾ ਵਾਪਰੀ ਆ, ਜਿੱਥੇ ਕਿ ਇੱਕ ਵਿਅਕਤੀ ਆਤਮ ਹੱਤਿਆ ਕਰ ਲੈਂਦਾ ਹੈ, ਉਹ ਵੀ ਕਿਉਂ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅੱਜ ਜੋ ਇਹ ਘਟਨਾ ਵਾਪਰੀ ਆ, ਉਹ ਮਾਛੀਵਾੜੇ ਦੇ ਇਲਾਕੇ ਵਾਪਰੀ ਹੈ, ਜਿੱਥੇ ਕਿ ਇੱਕ ਵਿਅਕਤੀ ਬਹੁਤ ਜ਼ਿਆਦਾ ਗਰੀਬ ਹੁੰਦਾ ਹੈ, ਜਿਸ ਦੇ ਦੌਰਾਨ ਉਹ ਕਿਸ਼ਤਾਂ ਤੇ ਪੈਸੇ ਲੈ ਲੈਂਦਾ ਹੈ ਅਤੇ ਪੈਸੇ ਉਸ ਤੋਂ ਨਹੀਂ ਮੋੜੇ ਜਾਂਦੇ ਹਨ। ਜਿਸ ਦੇ ਦੌਰਾਨ ਇੱਕ ਜੋ ਵਿਅਕਤੀ ਹੁੰਦਾ ਹੈ, ਜਿਸ ਤੋਂ ਉਸਨੇ ਪੈਸੇ ਲਏ ਹੁੰਦੇ ਹਨ, ਉਹ ਵਿਅਕਤੀ ਉਸ ਨੂੰ ਕਹਿੰਦਾ ਹੈ ਕਿ ਮੈਨੂੰ ਪੈਸੇ ਦੇ, ਮੈਂ ਤੇਰੇ ਤੋਂ ਪੈਸੇ ਲੈਣੇ ਨੇ, ਨਹੀਂ ਤਾਂ ਮੈਂ ਤੇਰੀ ਕੋਈ ਚੀਜ਼ ਨੱਪ ਲਵਾਂਗਾ। ਜਿਸ ਦੇ ਦੌਰਾਨ ਇੱਕ ਦਿਨ ਉਹ ਵਿਅਕਤੀ ਉਹਨਾਂ ਦੇ ਘਰ ਆਉਂਦਾ ਹੈ ਅਤੇ ਘਰ ਆਉਣ ਦੇ ਦੌਰਾਨ ਹੀ ਉਹ ਉਸ ਦਾ ਫੋਨ ਖੋਹ ਲੈਂਦਾ ਹੈ। ਜਦੋਂ ਹੀ ਉਸ ਦਾ ਫੋਨ ਖੋਹ ਲੈਂਦਾ ਹੈ ਤਾਂ ਉਹਨਾਂ ਵਿੱਚ ਆਪਸੀ ਬਹਿਸ ਹੋ ਜਾਂਦੀ ਹੈ, ਜਿਸ ਦੇ ਦੌਰਾਨ ਉਹ ਜੋ ਵਿਅਕਤੀ ਹੁੰਦਾ ਹੈ ਉਹ ਫੋਨ ਲੈ ਕੇ ਚਲਾ ਜਾਂਦਾ ਹੈ ਅਤੇ ਜਿਹੜਾ ਵਿਅਕਤੀ ਰਹਿ ਪੈਂਦਾ ਹੈ ਘਰ ਵਿੱਚ, ਜੋ ਰਹਿੰਦਾ ਹੁੰਦਾ ਹੈ, ਉਹ ਬਹੁਤ ਜ਼ਿਆਦਾ ਦੁਖੀ ਹੋ ਜਾਂਦਾ ਹੈ, ਜਿਸ ਦੇ ਦੌਰਾਨ ਉਸ ਦੀ ਪਰਿਵਾਰ ਦੇ ਮੈਂਬਰਾਂ ਨਾਲ ਵੀ ਲੜਾਈ ਹੋ ਜਾਂਦੀ ਹੈ ਅਤੇ ਉਹ ਆਪਣੇ ਆਪ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੰਦਾ ਹੈ ਅਤੇ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਉਸਨੇ ਮਰਨਾ ਹੈ। ਅਤੇ ਘਰਵਾਲੀ ਦੇ ਅਨੁਸਾਰ ਇਹ ਬਿਆਨ ਦਿੱਤੇ ਗਏ ਨੇ ਕਿ ਉਹ ਪਹਿਲਾਂ ਵੀ ਮੇਰੇ ਨਾਲ ਐਦਾਂ ਹੀ ਕਰਦੇ ਸੀ, ਜਦੋਂ ਸਾਡੀ ਲੜਾਈ ਹੁੰਦੀ ਸੀ ਤਾਂ ਉਹ ਕਹਿ ਦਿੰਦੇ ਸੀ ਕਿ ਮੈਂ ਮਰ ਜਾਣਾ ਹੈ, ਮੈਂ ਮਰਨਾ ਹੈ, ਤਾਂ ਉਹ ਦਰਵਾਜ਼ਾ ਬੰਦ ਕਰ ਲੈਂਦੇ ਸੀ। ਉਸਨੇ ਸੋਚਿਆ, ਇਹ ਘਰਵਾਲੀ ਦੇ ਬਿਆਨ ਨੇ ਕਿ ਉਹ ਕਹਿੰਦੀ ਜੇ ਮੈਂ ਇਹ ਸਾਡੀ ਪਹਿਲਾਂ ਵੀ ਐਦਾਂ ਹੀ ਗੱਲ ਹੁੰਦੀ ਹੈ ਕਿ ਉਹ ਬਾਹਰ ਲਾ ਲੈਂਦੇ ਨੇ ਦਰਵਾਜ਼ੇ ਨੂੰ, ਅੰਦਰੋਂ ਲੌਕ ਕਰ ਲੈਂਦੇ ਨੇ ਅਤੇ ਬਾਅਦ ਵਿੱਚ ਉਸ ਦਰਵਾਜ਼ੇ ਨੂੰ ਖੋਲ ਦਿੰਦੇ ਨੇ। ਪਰ ਅੱਜ ਜੋ ਇਹ ਗੱਲ ਸਾਹਮਣੇ ਆਈ ਆ, ਉਹ ਸੋਚ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਜਦੋਂ ਹੀ ਉਹ ਦਰਵਾਜ਼ਾ ਲਗਾ ਲੈਂਦਾ ਹੈ ਅਤੇ ਉਹ ਆਪਣੇ ਗਵਾਂਢੀਆਂ ਨੂੰ ਬੁਲਾਉਣ ਜਾਂਦੀ ਹੈ, ਜਿਸ ਦੇ ਦੌਰਾਨ ਹੀ ਦਰਵਾਜ਼ਾ ਖੜਕਾਇਆ ਜਾਂਦਾ ਹੈ। ਜਦੋਂ ਦਰਵਾਜ਼ਾ ਨਹੀਂ ਖੋਲ੍ਹਿਆ ਜਾਂਦਾ ਤਾਂ ਉਹਨਾਂ ਵੱਲੋਂ ਦਰਵਾਜ਼ੇ ਨੂੰ ਤੋੜ ਦਿੱਤਾ ਜਾਂਦਾ ਹੈ ਅਤੇ ਤੋੜਨ ਦੇ ਦੌਰਾਨ ਹੀ ਜਦੋਂ ਵੇਖਿਆ ਜਾਂਦਾ ਹੈ, ਉਹ ਆਦਮੀ ਨੇ ਫਾਹਾ ਲੈ ਲਿਆ ਹੁੰਦਾ ਹੈ ਅਤੇ ਪੱਖੇ ਨਾਲ ਲਟਕ ਰਿਹਾ ਹੁੰਦਾ ਹੈ, ਜਿਸ ਦੇ ਦੌਰਾਨ ਇਹ ਸਾਰੀ ਘਟਨਾ ਵਾਪਰ ਜਾਂਦੀ ਹੈ ਅਤੇ ਪਰਿਵਾਰਕ ਮੈਂਬਰਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਜਾਣਕਾਰੀ ਦੇ ਅਨੁਸਾਰ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਇਹ ਜੋ ਆਦਮੀ ਸੀ ਉਸ ਦਾ ਨਾਮ ਗੁਰਦੇਵ ਸੀ ਅਤੇ ਉਸ ਦੀ ਉਮਰ 32 ਸਾਲ ਦੀ ਸੀ। ਉਹ ਮਾਛੀਵਾੜੇ ਦਾ ਰਹਿਣ ਵਾਲਾ ਸੀ, ਜਿਸ ਦੇ ਦੌਰਾਨ ਇਹ ਘਟਨਾ ਵਾਪਰ ਜਾਂਦੀ ਹੈ। ਮਾਛੀਵਾੜੇ ਵਿੱਚ ਅੱਜ ਇਹ ਭਿਆਨਕ ਘਟਨਾ ਵਾਪਰਦੀ ਹੈ, ਜਿਸ ਦੇ ਦੌਰਾਨ ਇੱਕ ਪਤੀ, ਇੱਕ ਪਿਓ ਕਰਜ਼ਾ ਲੈਣ ਦੇ ਕਾਰਨ ਹੀ ਉਸ ਤੇ ਇੰਨਾ ਜ਼ਿਆਦਾ ਕਰਜ਼ਾ ਚੜ੍ਹ ਜਾਂਦਾ ਹੈ, ਜਿਸ ਦੇ ਦੌਰਾਨ ਉਹ ਆਤਮ ਹੱਤਿਆ ਕਰ ਲੈਂਦਾ ਹੈ। ਪਰਿਵਾਰਕ ਮੈਂਬਰਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ ਅਤੇ ਜਾਣਕਾਰੀ ਦੇ ਅਨੁਸਾਰ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਜੋ ਉਸ ਦੀ ਪਤਨੀ ਹੈ, ਉਹ ਸਾਰੀ ਗੱਲ ਦੱਸਦੀ ਹੈ ਕਿ ਇਹਨਾਂ ਦੀ ਸ਼ਰਾਬ ਪੀਤੀ ਸੀ, ਜਿਸ ਦੇ ਦੌਰਾਨ ਇਹਨਾਂ ਦੀ ਲੜਾਈ ਹੋ ਗਈ ਅਤੇ ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਇਹ ਦੁਖੀ ਹੋ ਕੇ ਘਰੇ ਆ ਗਏ ਅਤੇ ਜਿਨ੍ਹਾਂ ਦੇ ਅਸੀਂ ਪੈਸੇ ਦੇਣੇ ਸੀ, ਉਹਨਾਂ ਨੇ ਇਹਨਾਂ ਦਾ ਫੋਨ ਖੋਹ ਲਿਆ ਅਤੇ ਕਹਿੰਦੇ ਕਿ ਮੈਂ ਮਰ ਜਾਣਾ ਹੈ। ਉਹਨਾਂ ਨੇ ਮੇਰਾ ਫੋਨ ਖੋਹ ਲਿਆ, ਜਿਸ ਦੇ ਦੌਰਾਨ ਇਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ ਅਤੇ ਬਾਅਦ ਵਿੱਚ ਜੋ ਘਟਨਾ ਹੋਈ, ਉਹ ਤੁਹਾਡੇ ਨਾਲ ਸਾਂਝੀ ਕਰ ਹੀ ਚੁੱਕੇ ਹਾਂ। ਤੁਸੀਂ ਦੇਖਿਆ ਹੀ ਹੈ, ਤਸਵੀਰਾਂ ਇਸ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਹੀ ਉਸ ਨੂੰ ਪਤਾ ਲੱਗਦਾ ਹੈ, ਦਰਵਾਜ਼ਾ ਖੋਲ੍ਹਿਆ ਜਾਂਦਾ ਹੈ, ਤਾਂ ਉਹ ਜਿਹੜਾ ਵਿਅਕਤੀ ਗੁਰਦੇਵ ਸਿੰਘ ਹੁੰਦਾ ਹੈ, ਉਸਨੇ ਫਾਹਾ ਲੈ ਲਿਆ ਹੁੰਦਾ ਹੈ ਅਤੇ ਉਸ ਦੀ ਜਾਨ ਵੀ ਚਲੀ ਜਾਂਦੀ ਹੈ। ਤਸਵੀਰਾਂ ਇਸ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ।
ਕਿਸ਼ਤਾਂ ਤੇ ਪੈਸੇ ਲਿੱਤੇ ਸੀਗੇ, ਉਹਨਾਂ ਨੇ ਪੈਸੇ ਦਿੱਤੇ ਨਹੀਂਗੇ, 3-4 ਦਿਨ ਹੋ ਗਏ ਸੀਗੇ। ਉਹ ਫੋਨ ਲੈ ਗਏ, ਉਹਨਾਂ ਦੀ ਗੱਲ 'ਚ ਹੀ ਲੜਨ ਲੱਗ ਗਏ। ਮੈਨੂੰ ਕਹਿੰਦੇ ਮੈਂ ਮਰ ਜਾਣਾ, ਉਹਨੇ ਮੇਰਾ ਫੋਨ ਲੈ ਲਿਆ। ਮੇਰਾ ਘਰ ਵਾਲਾ ਆ।
अच्छा,
ਕਿਹਦੇ ਕੋਲੋਂ?
ਦਰਵਾਜ਼ਾ ਖੋਲਿਆ ਨਹੀਂ, ਫਿਰ ਮੈਂ ਦਰਵਾਜ਼ਾ ਤੋੜਿਆ ਤਾਂ ਦੇਖਿਆ ਤਾਂ ਉੱਪਰ ਲਟਕੇ ਪਏ ਸੀ। ਕਿਸ਼ਤਾਂ ਤੇ ਪੈਸੇ ਲਿੱਤੇ ਸੀਗੇ, ਉਹਨਾਂ ਨੇ ਪੈਸੇ ਦਿੱਤੇ ਨਹੀਂਗੇ, 3-4 ਦਿਨ ਹੋ ਗਏ ਸੀਗੇ। ਉਹਨਾਂ ਨੇ ਕਿਹਾ ਕੱਲ ਲੈ ਜਾ, ਪਰਸੋਂ ਲੈ ਜਾ। ਉਹ ਕਹਿੰਦਾ ਮੈਨੂੰ ਫੋਨ ਚਾਹੀਦਾ ਆ, ਫੋਨ ਦੇ।
आप क्या लगते हो उनके?
ਮੈਂ ਮੇਰਾ ਘਰ ਵਾਲਾ ਆ।
अच्छा, आप।
ਕਿਹਦੇ ਕੋਲੋਂ ਪੈਸੇ ਲਿੱਤੇ ਹੋਏ ਸੀ ਕਿਸ਼ਤ?
ਉਹ ਆਸ਼ੂ ਵੀਰੇ ਤੋਂ, ਅਸ਼ੋਕ ਵਾਲਾ। ਉਹ ਫੋਨ ਲੈ ਗਏ, ਉਹਨਾਂ ਦੀ ਗੱਲ 'ਚ ਹੀ ਲੜਨ ਲੱਗ ਗਏ। ਮੈਨੂੰ ਕਹਿੰਦੇ ਮੈਂ ਮਰ ਜਾਣਾ, ਉਹਨੇ ਮੇਰਾ ਫੋਨ ਲੈ ਲਿਆ।
कितने बच्चे हैं आपके?
ਇੱਕ ਹੀ ਕੁੜੀ ਆ, ਇੱਕ ਹੀ ਕੁੜੀ ਆ, ਅੰਕਲ।
ਕਿੰਨੇ ਪੈਸੇ ਕਿੰਨੇ ਲਿੱਤੇ ਹੋਏ ਸੀਗੇ?
उसको लेके गए कहीं आप डॉक्टर के पास? आपको है क्या?
ਨਹੀਂ।
क्या खाया उसने, क्या खाया?
ਸ਼ਰਾਬ ਪੀਤੀ ਸੀ ਬਸ।
ਸੁਸਾਈਡ ਕੈਸੇ ਕੀਆ ਉਨਹੋਂਨੇ?
ਸਾਨੂੰ ਬਾਹਰ ਕੱਢ ਦਿੱਤਾ। ਮੈਨੂੰ ਕਹਿੰਦੇ ਬੰਦ ਆਇਆ। ਮੈਂ ਕਿਹਾ ਵੀ ਪਹਿਲਾਂ ਵੀ ਏਦਾਂ ਹੀ ਕਰ ਚੁੱਕੇ ਨੇ, ਨਹੀਂ ਕੁਝ ਕਰਨਾ ਹੋਣਾ। ਮੇਰੇ ਨਾਲ ਕਈ ਵਾਰੀ ਲੜਾਈ ਹੋਈ ਹੈ, ਦਰਵਾਜ਼ਾ ਖੋਲ ਦਿੰਦੇ ਸੀਗੇ। ਮੈਨੂੰ ਨਹੀਂ ਪਤਾ ਸੀ ਐਵੇਂ ਕਰ ਲੈਣਾ। ਮੈਂ ਇਹਨਾਂ ਨੂੰ ਬੁਲਾਇਆ, ਫਿਰ ਦਰਵਾਜ਼ਾ ਖੋਲਿਆ ਨਹੀਂ, ਫਿਰ ਮੈਂ ਦਰਵਾਜ਼ਾ ਤੋੜਿਆ ਤਾਂ ਦੇਖਿਆ ਤਾਂ ਉੱਪਰ ਲਟਕੇ ਪਏ ਸੀ।
ਹਾਂਜੀ, ਸਾਨੂੰ ਇਤਲਾਹ ਮਿਲੀ ਆ ਵੀ ਇਹ ਪ੍ਰਵਾਸੀ ਆ ਗੁਰੂਦੇਵ, ਵੀ ਇਹਨੇ ਖੁਦਕੁਸ਼ੀ ਕਰ ਲਈ ਤੇ ਕੱਪੜੇ ਨਾਲ ਆਪਣੇ ਕਮਰੇ ਨੂੰ ਗੇਟ ਬੰਦ ਕਰ ਲਿਆ ਸੀ ਕਮਰੇ ਦਾ। ਤੇ ਹੁਣ ਅਸੀਂ ਪਹੁੰਚੇ ਹਾਂ, ਲਾਸ਼ ਬੈੱਡ ਤੇ ਵੀ ਆ, ਮਾਤਾ ਇਹਦੀ ਪ੍ਰੈਜ਼ੈਂਟ ਆ ਇੱਥੇ ਤੇ ਬ੍ਰਦਰ ਆ।
ਸੁਸਾਈਡ ਦਾ ਇਹਦੇ ਗਲਫਾ ਲੈ ਕੇ ਕੀਤੀ ਜੀ?
ਜੀ।
ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਕਰੀਬ ਅੱਧੇ ਪੌਣੇ ਘੰਟੇ ਦੀ ਪਹਿਲਾਂ ਦੀ ਹੋ ਗਈ। ਸਾਨੂੰ 15 ਕੁ ਮਿੰਟ ਹੋਏ ਨੇ ਹੁਣ ਆਏ ਨੂੰ, ਅਸੀਂ ਨਾਲ ਮੌਕੇ ਤੇ ਹੀ ਆ ਗਏ ਉਹਦੇ ਤੁਰੰਤ।
ਸੁਸਾਈਡ ਦੇ ਕਾਰਨ ਦਾ ਕੁਝ ਪਤਾ ਲੱਗਿਆ ਜੀ?
ਅਜੇ ਤਾਂ ਕੁਛ ਨਹੀਂ, ਕੋਈ ਸਟੇਟਮੈਂਟ ਨਹੀਂ ਆਈ ਸਾਨੂੰ ਦਿੱਤੀ ਜੀ।
ਫਿਲਹਾਲ ਤਾਂ ਹੁਣ ਡੈੱਡ ਬੋਡੀ ਅਸੀਂ ਹਸਪੀਟਲ 'ਚ ਰਖਾਵਾਂਗੇ।
ਤਾਂ ਪਰਿਵਾਰ ਕਹਿੰਦੇ ਉਹ ਤਾਂ ਕਰਜ਼ਾ ਕੁਰਜ਼ਾ ਸੀਗਾ ਕੋਈ ਐਸੀ ਗੱਲ?
ਅਜੇ ਤਾਂ ਕੁਝ ਦੱਸਿਆ ਨਹੀਂ, ਸਟੇਟਮੈਂਟ ਜੋ ਲਿਖਾਂਗੇ ਉਹਦੇ ਆਧਾਰ ਤੇ ਅੱਗੇ ਅਸੀਂ ਫਰਦਰ ਤਫਤੀਸ਼ ਪੜਤਾਲ ਕਰਾਂਗੇ।
ਕੋਈ ਸੁਸਾਈਡ ਨੋਟ ਮਿਲਿਆ ਜੀ ਕੋਈ?
ਜੀ ਨਹੀਂ।
ਕਿਸ਼ਤਾਂ ਤੇ ਪੈਸੇ ਲਿੱਤੇ ਸੀਗੇ, ਉਹਨਾਂ ਨੇ ਪੈਸੇ ਦਿੱਤੇ ਨਹੀਂਗੇ, 3-4 ਦਿਨ ਹੋ ਗਏ ਸੀਗੇ। ਉਹਨਾਂ ਨੇ ਕਿਹਾ ਕੱਲ ਲੈ ਜਾ, ਪਰਸੋਂ ਲੈ ਜਾ। ਉਹ ਕਹਿੰਦਾ ਮੈਨੂੰ ਫੋਨ ਚਾਹੀਦਾ ਆ, ਫੋਨ ਦੇ।
आप क्या लगते हो उनके?
ਮੈਂ ਮੇਰਾ ਘਰ ਵਾਲਾ ਆ।
अच्छा, आप।
ਕਿਹਦੇ ਕੋਲੋਂ ਪੈਸੇ ਲਿੱਤੇ ਹੋਏ ਸੀ ਕਿਸ਼ਤਾਂ?
ਉਹ ਆਸ਼ੂ ਵੀਰੇ ਤੋਂ, ਅਸ਼ੋਕ ਵਾਲਾ। ਉਹ ਫੋਨ ਲੈ ਗਏ, ਉਹਨਾਂ ਦੀ ਗੱਲ 'ਚ ਹੀ ਲੜਨ ਲੱਗ ਗਏ। ਮੈਨੂੰ ਕਹਿੰਦੇ ਮੈਂ ਮਰ ਜਾਣਾ, ਉਹਨੇ ਮੇਰਾ ਫੋਨ ਲੈ ਲਿਆ।
कितने बच्चे हैं आपके?
ਇੱਕ ਹੀ ਕੁੜੀ ਆ, ਇੱਕ ਹੀ ਕੁੜੀ ਆ, ਅੰਕਲ।
ਕਿੰਨੇ ਪੈਸੇ ਕਿੰਨੇ ਲਿੱਤੇ ਹੋਏ ਸੀਗੇ?
उसको लेके गए कहीं आप डॉक्टर के पास आपको है? क्या क्या खाया उसने, क्या क्या?
ਨਹੀਂ, ਸ਼ਰਾਬ ਪੀਤੀ ਸੀ ਬਸ।
ਸੁਸਾਈਡ कैसे किया उन्होंने?
ਸਾਨੂੰ ਬਾਹਰ ਕੱਢ ਦਿੱਤਾ। ਮੈਨੂੰ ਕਹਿੰਦੇ ਮਰਨਾ ਆ। ਮੈਂ ਕਿਹਾ ਵੀ ਪਹਿਲਾਂ ਵੀ ਏਦਾਂ ਹੀ ਕਰ ਚੁੱਕੇ ਨੇ, ਨਹੀਂ ਕੁਝ ਕਰਨਾ ਹੋਣਾ। ਮੇਰੇ ਨਾਲ ਕਈ ਵਾਰੀ ਲੜਾਈ ਹੋਈ ਹੈ, ਦਰਵਾਜ਼ਾ ਖੋਲ ਦਿੰਦੇ ਸੀਗੇ। ਮੈਨੂੰ ਨਹੀਂ ਪਤਾ ਸੀ ਐਵੇਂ ਕਰ ਲੈਣਾ। ਮੈਂ ਇਹਨਾਂ ਨੂੰ ਬੁਲਾਇਆ, ਫਿਰ ਦਰਵਾਜ਼ਾ ਖੋਲਿਆ ਨਹੀਂ, ਫਿਰ ਮੈਂ ਦਰਵਾਜ਼ਾ ਤੋੜਿਆ ਤਾਂ ਦੇਖਿਆ ਤਾਂ ਉੱਪਰ ਲਟਕੇ ਪਏ ਸੀ।
ਹਾਂਜੀ, ਸਾਨੂੰ ਇਤਲਾਹ ਮਿਲੀ ਆ ਵੀ ਇਹ ਪ੍ਰਵਾਸੀ ਆ ਗੁਰੂਦੇਵ, ਵੀ ਇਹਨੇ ਖੁਦਕੁਸ਼ੀ ਕਰ ਲਈ ਤੇ ਕੱਪੜੇ ਨਾਲ ਆਪਣੇ ਕਮਰੇ ਨੂੰ ਗੇਟ ਬੰਦ ਕਰ ਲਿਆ ਸੀ ਕਮਰੇ ਦਾ। ਤੇ ਹੁਣ ਅਸੀਂ ਪਹੁੰਚੇ ਹਾਂ, ਲਾਸ਼ ਬੈੱਡ ਤੇ ਪਈ ਆ, ਮਾਤਾ ਇਹਦੀ ਪ੍ਰੈਜ਼ੈਂਟ ਆ ਇੱਥੇ ਤੇ ਬ੍ਰਦਰ ਆ।
ਸੁਸਾਈਡ ਦਾ ਇਹਦੇ ਗਲਫਾ ਲੈ ਕੇ ਕੀਤੀ ਜੀ?
ਜੀ।
ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਕਰੀਬ ਅੱਧੇ ਪੌਣੇ ਘੰਟੇ ਦੀ ਪਹਿਲਾਂ ਦੀ ਹੋ ਗਈ, ਸਾਨੂੰ 15 ਕੁ ਮਿੰਟ ਹੋਏ ਨੇ ਫੋਨ ਆਏ ਨੂੰ, ਅਸੀਂ ਨਾਲ।
ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਜੋ ਇਹ ਘਟਨਾ ਸਾਹਮਣੇ ਆ ਰਹੀ ਆ, ਉਹ ਮਾਛੀਵਾੜੇ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਵਿਅਕਤੀ ਕਰਜ਼ਾ ਸਿਰ ਹੋਣ ਦੇ ਦੌਰਾਨ ਹੀ ਆਤਮ ਹੱਤਿਆ ਕਰ ਲੈਂਦਾ ਹੈ। ਪੂਰੀ ਗੱਲ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਘਟਨਾ ਸਾਹਮਣੇ ਆ ਰਹੀ ਆ, ਉਹ ਮਾਛੀਵਾੜੇ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਵਿਅਕਤੀ ਦੇ ਸਿਰ ਬਹੁਤ ਜ਼ਿਆਦਾ ਕਰਜ਼ਾ ਹੋ ਜਾਂਦਾ ਹੈ, ਕਿਸ਼ਤਾਂ ਨਾ ਮੁੜਨ ਕਰਕੇ ਉਹ ਆਤਮ ਹੱਤਿਆ ਕਰ ਲੈਂਦਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਨਾਲ। ਦੱਸਿਆ ਇਹ ਜਾ ਰਿਹਾ ਹੈ ਕਿ ਅੱਜ ਹੀ ਜਦੋਂ ਇਹਨਾਂ ਨੇ ਕਿਸੇ ਤੋਂ ਕਰਜ਼ਾ ਲਿਆ ਸੀ, ਆਦਮੀ ਗਰੀਬ ਹੋਣ ਕਰਕੇ ਤੁਹਾਨੂੰ ਪਤਾ ਹੀ ਹੈ ਕਿ ਆਮ ਲੋਕ ਕਰਜ਼ਾ ਲੈ ਲੈਂਦੇ ਨੇ, ਜਿਸ ਦੇ ਦੌਰਾਨ ਉਸ ਦੀਆਂ ਕਿਸ਼ਤਾਂ ਵੱਧ ਜਾਂਦੀਆਂ ਨੇ ਅਤੇ ਉਸ ਵਿਅਕਤੀ ਤੋਂ ਕਿਸ਼ਤਾਂ ਨਹੀਂ ਮੋੜੀਆਂ ਜਾਂਦੀਆਂ ਅਤੇ ਇੱਕ ਦਿਨ ਉਹ ਵਿਅਕਤੀ ਜਿਸ ਨੇ ਉਹਨਾਂ ਤੋਂ ਪੈਸੇ ਲੈਣੇ ਹੁੰਦੇ ਨੇ, ਉਹ ਇਹਨਾਂ ਦੇ ਘਰ ਆਉਂਦਾ ਹੈ, ਜਿਸ ਦੇ ਦੌਰਾਨ ਉਸ ਦੀ ਅਤੇ ਉਸ ਵਿਅਕਤੀ ਦੀ ਬਹਿਸ ਛਿੜ ਪੈਂਦੀ ਹੈ ਤੇ ਬਹਿਸ ਦੇ ਦੌਰਾਨ ਹੀ ਗੁਰਦੇਵ ਸਿੰਘ ਦਾ ਫੋਨ ਖੋਹਿਆ ਜਾਂਦਾ ਹੈ ਅਤੇ ਉਸ ਦੀ ਸ਼ਰਾਬ ਵੀ ਪੀਤੀ ਹੁੰਦੀ ਹੈ, ਜਿਸ ਦੇ ਦੌਰਾਨ ਉਹਨਾਂ ਦੀ ਜੋ ਲੜਾਈ ਹੈ, ਜੋ ਝਗੜਾ ਹੈ, ਉਹ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਅਤੇ ਵਧਣ ਦੇ ਦੌਰਾਨ ਜਦੋਂ ਘਰ ਵਾਪਸ ਆਉਂਦਾ ਹੈ ਅਤੇ ਪਰਿਵਾਰਕ ਮੈਂਬਰਾਂ ਨੂੰ ਉਹ ਕਹਿ ਦਿੰਦਾ ਹੈ ਕਿ ਉਸਨੇ ਮਰਨਾ ਹੈ। ਉਸ ਦੀ ਪਤਨੀ ਵੱਲੋਂ ਇਹ ਸਾਰੀ ਗੱਲ ਦੱਸੀ ਗਈ ਹੈ। ਜਦੋਂ ਹੀ ਉਹ ਅੰਦਰ ਜਾ ਵੜਦਾ ਹੈ, ਜਾਣ ਦੇ ਦੌਰਾਨ ਹੀ ਉਹ ਦਰਵਾਜ਼ੇ ਨੂੰ ਲੌਕ ਕਰਦਾ ਹੈ ਅਤੇ ਪਤਨੀ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਪਹਿਲਾਂ ਵੀ ਉਸਨੇ ਇਹ ਵਾਰ ਕਈ ਕਈ ਵਾਰ ਇਹ ਗੱਲ ਕਹੀ ਸੀ ਕਿ ਉਸਨੇ ਮਰ ਜਾਣਾ ਹੈ, ਪਰ ਉਹ ਥੋੜੇ ਟਾਈਮ ਬਾਅਦ ਹੀ ਦਰਵਾਜ਼ਾ ਖੋਲ ਦਿੰਦੇ ਸੀ। ਉਸ ਦੁਆਰਾ ਇਹ ਗੱਲ ਕਹੀ ਗਈ ਹੈ ਕਿ ਸ਼ਾਇਦ ਅੱਜ ਵੀ ਇਹਨਾਂ ਨੇ ਇਦਾਂ ਹੀ ਕਰਨਾ ਹੈ, ਇਹੋ ਜਿਹਾ ਕੁਛ ਨਹੀਂ ਹੋਣ ਵਾਲਾ। ਤਾਂ ਜਦੋਂ ਹੀ ਉਹ ਬਾਹਰ ਖੜਕਾਉਂਦੀ ਹੈ, ਦਰਵਾਜ਼ਾ ਖੜਕਾਉਣ ਦੀ ਕੋਸ਼ਿਸ਼ ਕਰਦੀ ਹੈ ਤਾਂ ਦਰਵਾਜ਼ਾ ਨਹੀਂ ਖੋਲ੍ਹਿਆ ਜਾਂਦਾ, ਜਿਸ ਦੇ ਦੌਰਾਨ ਉਹ ਤੁਰੰਤ ਹੀ ਆਪਣੇ ਗਵਾਂਢੀਆਂ ਨੂੰ ਬੁਲਾਉਂਦੀ ਹੈ ਅਤੇ ਜਦੋਂ ਹੀ ਗਵਾਂਢੀ ਉੱਥੇ ਮੌਜੂਦ ਹੁੰਦੇ ਹਨ ਤਾਂ ਉਹਨਾਂ ਵੱਲੋਂ ਦਰਵਾਜ਼ਾ ਤੋੜਿਆ ਜਾਂਦਾ ਹੈ ਅਤੇ ਤੋੜਨ ਦੇ ਦੌਰਾਨ ਹੀ ਜੋ ਵੇਖਿਆ ਜਾਂਦਾ ਹੈ, ਤੁਸੀਂ ਘਟਨਾ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜੋ ਵੇਖਿਆ ਜਾਂਦਾ ਹੈ ਕਿ ਉਹ ਜੋ ਆਦਮੀ ਹੁੰਦਾ ਹੈ ਉਸਨੇ ਪਹਿਲਾਂ ਹੀ ਆਤਮ ਹੱਤਿਆ ਕਰ ਲਈ ਹੁੰਦੀ ਹੈ। ਉਸਨੇ ਇੱਕ ਕੱਪੜੇ ਦੇ ਨਾਲ ਆਪਣੇ ਗਲ ਵਿੱਚ ਕੱਪੜਾ ਉਹ ਪਾਇਆ, ਜਿਸ ਦੇ ਦੌਰਾਨ ਉਸਨੂੰ ਪੱਖੇ ਨਾਲ ਲਟਕਾਇਆ ਅਤੇ ਬਾਅਦ ਵਿੱਚ ਉਸਨੂੰ ਫਾਹਾ ਆ ਜਾਂਦਾ ਹੈ, ਜਿਸ ਦੇ ਦੌਰਾਨ ਉਸਦੀ ਜਾਨ ਚਲੀ ਜਾਂਦੀ ਹੈ। ਜਾਣਕਾਰੀ ਦੇ ਅਨੁਸਾਰ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਇਸ ਆਦਮੀ ਦਾ ਨਾਮ ਗੁਰਦੇਵ ਸਿੰਘ ਸੀ, ਜਿਸ ਦੀ ਉਮਰ 32 ਸਾਲ ਅਤੇ ਇਹ ਮਾਛੀਵਾੜੇ ਦਾ ਰਹਿਣ ਵਾਲਾ ਸੀ, ਜਿਸ ਦੇ ਦੌਰਾਨ ਉਸ ਦਾ ਇੱਕ ਭਰਾ ਅਤੇ ਉਸ ਦੀ ਮਾਤਾ ਵੀ ਉਸ ਸਮੇਂ ਮੌਜੂਦ ਹੁੰਦੇ ਹਨ ਅਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਜਾਣਕਾਰੀ ਦੇ ਅਨੁਸਾਰ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਉਹਨਾਂ ਦੀ ਇੱਕ ਛੋਟੀ ਬੱਚੀ ਵੀ ਸੀ ਅਤੇ ਜਿਸ ਦੇ ਦੌਰਾਨ ਇਸ ਗੱਲ ਨੂੰ ਦੇਖ ਕੇ, ਇਸ ਘਟਨਾ ਨੂੰ ਦੇਖ ਕੇ ਬੱਚੀ ਵੀ ਧਾਹਾਂ ਮਾਰ-ਮਾਰ ਕੇ ਰੋਣ ਲੱਗ ਪੈਂਦੀ ਹੈ। ਤਸਵੀਰਾਂ ਇਸ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੁਸੀਂ ਦੇਖ ਸਕਦੇ ਹੋ। ਹੁਣ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ।